ਡਾਕਟਰ ਜਸਵਿੰਦਰ ਸਿੰਘ ਭੱਲਾ ਜਦੋਂ ਸੈਕਿੰਡ ਈਅਰ 'ਚ ਪੜ੍ਹਦੇ ਸੀ, ਹੋਸਟਲ ਦੇ ਕਮਰੇ 'ਚ ਰਾਤ ਨੂੰ ਲਾਈਟ ਬੰਦ ਕਰਕੇ ਉਹਨਾਂ ਨੇ ਗਾਣੇ ਸੁਣਾਉਣੇ ਸ਼ੁਰੂ ਕਰਨੇ।
ਪਰ ਜਿਹੜਾ ਚਿਹਰਾ ਤੁਸੀਂ ਦੇਖਿਆ, ਉਹ ਮੇਬੀ ਅਸੀਂ ਨਹੀਂ ਦੇਖਿਆ। ਤੇ ਉਹ ਕਿਹੋ ਜਿਹੇ ਇਨਸਾਨ ਸੀਗੇ ਕਿ ਸ਼ੁਰੂ ਤੋਂ ਹੀ ਸ਼ਰਾਰਤੀ ਜਿਹੇ ਸੀਗੇ?
ਨਹੀਂ, ਸ਼ਰਾਰਤੀ ਉਹ ਜਿਹੜੀ ਪਿਕਚਰਾਂ ਦੇ ਵਿੱਚ ਹੋਰ ਸੀਗਾ ਚਿਹਰਾ, ਜਿਹੜਾ ਉਹਨਾਂ ਦਾ ਦੋਸਤਾਂ ਨਾਲ ਲਹਿਜ਼ਾ ਸੀਗਾ, ਉਹ ਮਿੱਠ ਬੋਲੜੇ ਤੇ ਹਾਸੇ ਮਖੌਲ ਵਾਲੇ ਸੀਗੇ।
ਜਿਹੜਾ ਇਹਦਾ ਸੁਭਾਅ ਸੀ ਨਾ, ਤਾਂ ਇਹਨੂੰ ਚਿਣਗ ਲੱਗੀ ਹੈ ਜਿਹੜੀ, ਇੱਕ ਸਾਡੇ ਸੋਇਲ ਦੇ ਪ੍ਰੋਫੈਸਰ ਹੁੰਦੇ ਸੀਗੇ, ਉਹ ਡਰਾਮਾ ਕਰਦੇ ਹੁੰਦੇ ਸੀਗੇ ਤੇ ਉਹ ਡਰਾਮੇ 'ਚ ਇਹ ਦੋ ਬੰਦਿਆਂ ਨੂੰ ਸਾਡੀ ਕਲਾਸ 'ਚੋਂ ਉਹਨਾਂ ਨੇ ਚੁਣਿਆ ਤੇ ਉਹਨਾਂ ਨੇ ਹੀ ਇਹਨਾਂ ਦੀ ਜੋਤ ਲਾਈ ਦੋਨਾਂ ਦੀ। ਬਾਲਮੁਕੰਦ ਸ਼ਰਮੇ ਦਾ ਵੀ ਇਹੀ ਸੀ। ਇਹਨਾਂ ਨੇ ਟੀਚਰ ਤੋਂ ਬਗੈਰ ਸਾਡੇ ਹੋਸਟਲ 'ਚ ਅਸੀਂ ਇਕੱਠੇ ਰਹਿੰਦੇ ਸੀ, ਜਦੋਂ ਜਾਂਦੇ ਅਸੀਂ ਮੈਸੇਜ ਵੀ ਇਕੱਠੇ ਹੋ ਜਾਂਦੇ ਤਾਂ ਦੇਖ ਲੈਂਦੇ ਭੱਲਾ ਆ ਗਿਆ, ਤਾਂ ਉਹਨੇ ਆ ਕੇ ਪਹਿਲਾਂ ਸਾਰਿਆਂ ਨੂੰ ਟੀਚਰਾਂ ਕਰਨੀਆਂ।
ਤੇ ਜਦੋਂ ਫਿਲਮਾਂ ਦੇ ਵਿੱਚ ਆਉਣ ਲੱਗੇ ਜਾਂ ਛਣਕਾਟਾ ਉਹਨਾਂ ਦਾ ਆਉਣ ਲੱਗਾ, ਕਿਹੋ ਜਿਹਾ ਕਰੇਜ਼ ਤੁਸੀਂ ਲੋਕਾਂ ਦੇ ਵਿੱਚ, ਕੁੜੀਆਂ 'ਚ, ਮੁੰਡਿਆਂ 'ਚ ਉਹਨਾਂ ਦਾ ਦੇਖਿਆ ਸੀ?
ਬਾਲਮੁਕੰਦ ਸ਼ਰਮਾ ਜੀ ਦਾ ਫੋਨ ਆ ਗਿਆ ਮੈਨੂੰ ਵੀ, ਮੈਨੂੰ ਕਹਿੰਦੇ ਕਿੱਥੇ ਹੈ? ਮੈਂ ਕਿਹਾ ਮੈਂ ਮਾਨਸਾ ਹੀ ਹਾਂ। ਕਹਿੰਦੇ ਸਾਡਾ ਅੱਜ ਪ੍ਰੋਗਰਾਮ ਹੈ ਉੱਥੇ ਵੀ, ਇਹ ਦੋਨੇ ਨੇ ਪਾਰਟੀਸਪੇਟ ਕੀਤਾ। ਮੈਂ ਕਿਹਾ ਵੀ ਤੁਸੀਂ ਜਦੋਂ ਇਹ ਰੋਲ ਕਰ ਰਹੇ ਸੀ ਤਾਂ ਇਹ ਇੱਕ ਇਹਨਾਂ ਦਾ ਵੱਖਰਾ ਹੀ ਰੋਲ ਹੁੰਦਾ ਸੀ। ਇਹ ਦੋਨਾਂ ਦੀ ਕੋਈ ਲੋਕਾਂ ਨੂੰ ਨਾ ਇੱਕ ਸਿੱਖਿਆ ਦੇ ਰੂਪ ਦੇ ਵਿੱਚ ਕੋਈ ਗੱਲ ਜੇ ਕਹਿੰਦੇ ਸੀ ਨਾ ਮਜ਼ਾਕ 'ਚ, ਉਹਦੇ ਵਿੱਚ ਉਹਦੇ ਪਿੱਛੇ ਇੱਕ ਸਿੱਖਿਆ ਹੁੰਦੀ ਸੀ।
ਤੇ ਮੈਂ ਉਹਨਾਂ ਦਾ ਸਟੂਡੈਂਟ ਸੀਗਾ ਪੀਏਯੂ ਲੁਧਿਆਣੇ ਦੇ ਵਿੱਚ, ਤੇ ਅਸੀਂ ਉਹਨਾਂ ਤੋਂ ਮਤਲਬ ਬਹੁਤ ਕੁਝ ਸਿੱਖਿਆ ਜ਼ਿੰਦਗੀ ਦੇ ਵਿੱਚ। ਉਹਨਾਂ ਦੀ ਸਿੱਖਿਆ ਤੋਂ ਲੈ ਕੇ ਅਸੀਂ ਹੁਣ ਆਫੀਸਰ ਸਟੇਟ ਡਿਪਾਰਟਮੈਂਟ ਵਿੱਚ ਵਰਕ ਕਰ ਰਹੇ ਹਾਂ।
ਅਸੀਂ ਤਾਂ ਇਹੀ ਦੁਆ ਕਰਦੇ ਹਾਂ ਪਰਮਾਤਮਾ ਅੱਗੇ ਵੀ ਇਸ ਪਰਿਵਾਰ ਨੂੰ ਬਲ ਬਖਸ਼ੇ ਤੇ ਇਹ ਜਿਹੜਾ ਘਾਟਾ ਪਿਆ ਪੰਜਾਬ ਨੂੰ ਜਾਂ ਸਾਡੀ ਸੁਸਾਇਟੀ ਨੂੰ ਜਾਂ ਸਾਡੇ ਐਗਰੀਕਲਚਰ ਡਿਪਾਰਟਮੈਂਟ ਨੂੰ, ਇਹਨੂੰ ਪਰਮਾਤਮਾ ਇਹਨਾਂ ਨੂੰ ਬਲ ਬਖਸ਼ਣ।
Jaswinder Bhalla ਜੀ ਦੇ ਸਕੂਲ ਮੇਟਸ, ਉਹਨਾਂ ਦੇ ਕਲਾਸਮੇਟਸ ਸਾਡੇ ਨਾਲ ਨੇ। ਕੁਝ ਯਾਦਾਂ ਤਾਜ਼ੀਆਂ ਹੋਈਆਂ ਨੇ, ਕੁਝ ਸਾਂਝਾ ਕਰਨਾ ਚਾਹੁੰਦੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਯਾਦਾਂ ਬੇਟਾ ਹੁਣ ਜੇ ਕਰੀਏ ਵੀ ਕਿੱਥੋਂ, ਹੁਣ 50 ਸਾਲ ਦੀਆਂ ਯਾਦਾਂ, 40 ਸਾਲ ਦੀਆਂ ਯਾਦਾਂ, ਕੁਛ 30 ਸਾਲ ਦੀਆਂ ਯਾਦਾਂ, ਥੋੜ੍ਹੇ 2-4 ਮਿੰਟ ਦੇ ਵਿੱਚ ਉਹਨਾਂ ਦੀਆਂ ਇੰਨੀਆਂ ਯਾਦਾਂ ਨੇ, ਕਈ ਵਾਰ ਤਾਂ ਨੌਨ ਕੰਟਰੀਬਿਊਟਰ ਹੁੰਦੇ ਨੇ। ਮੈਂ ਡਾਕਟਰ ਬਲਵਿੰਦਰ ਸਿੰਘ ਬਟਾਰੀ ਉਹਨਾਂ ਦੇ ਨਾਲ ਬੜੇ ਛੋਟੇ ਲੈਵਲ ਤੋਂ ਨਾਲ ਰਹੇ ਹਾਂ। ਇਹ doctor Baljinder Brar joint director agriculture retire, ਉਹਨਾਂ ਦੇ ਕਲਾਸ ਫੈਲੋ ਨੇ। ਇਹ doctor Gurandita Singh chief agriculture director, ਇਹ ਡਾਕਟਰ ਮਨਦੀਪ ਐਸੇ ਬੜੀ ਬਿਨ ਸਰਵਿਸ ਨੇ। ਅਸੀਂ ਤਿੰਨੇ ਰਿਟਾਇਰਡ ਹਾਂ। ਉਹਨਾਂ ਵੇਲੇ ਮੇਰੇ ਨਾਲ ਉਹ ਛੋਟੇ ਸੀ, ਇਹਨਾਂ ਦੇ ਉਹ ਕਲਾਸ ਫੈਲੋ ਸੀਗੇ। ਉਹਨਾਂ ਦੀ ਹੁਣ ਯਾਦਾਂ, ਜਦੋਂ ਉਹ ਕਹਿ ਲਓ ਕਿ ਦਾੜ੍ਹੀ ਥੋੜ੍ਹੀ ਥੋੜ੍ਹੀ ਆਉਂਦੀ ਸੀ, ਉਸ ਵੇਲੇ ਤੋਂ ਲਾਈਏ ਤਾਂ ਜਿਵੇਂ ਕਦੇ ਬੱਚਿਆਂ ਦਾ ਜਿਵੇਂ ਹੁੰਦਾ ਨਾ ਹੋਣਹਾਰ ਬਿਰਬਾ ਕਹਿੰਦੇ ਹੁੰਦੇ ਆ, ਉਦੋਂ ਹੀ ਆਮ ਤੌਰ 'ਤੇ ਸਾਡੇ ਪ੍ਰੋਫੈਸਰ ਜੀ ਨੂੰ ਜਾਂ ਸਾਨੂੰ ਉਹਨਾਂ ਦੇ ਸੀਨੀਅਰ ਪਤਾ ਲੱਗ ਗਿਆ ਸੀ ਵੀ ਇਹ ਮੁੰਡਾ ਕੁਛ ਨਾ ਕੁਛ ਕਿਸੇ ਵੇਲੇ ਹਰ ਖੇਤਰ ਦੇ ਵਿੱਚ ਕਰ ਸਕਦਾ। ਉਹਦੀ ਦੇਖੋ, ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਪੰਜਾਬ ਦੀ ਦੇ ਵਿੱਚ ਐਡਮਿਸ਼ਨ ਲੈਣਾ ਹੀ ਇੱਕ ਬਹੁਤ ਵੱਡੀ ਪ੍ਰਾਊਡ ਵਾਲੀ ਗੱਲ ਆ। ਪਿੰਡਾਂ ਦੇ ਵਿੱਚੋਂ ਉਹਨਾਂ ਦੇ ਫਾਦਰ ਸਾਹਿਬ ਇੱਕ ਸਿੰਪਲ ਟੀਚਰ ਸੀ ਕਿ ਮੈਂ ਉਹਨਾਂ ਨੂੰ ਵੀ ਮਿਲਿਆ, ਕਿਉਂਕਿ ਮੈਂ ਉਹਨਾਂ ਦੇ ਸ਼ਹਿਰ ਦੇ ਵਿੱਚ ਮੇਰੀ ਪੋਸਟਿੰਗ ਰਹੀ ਆ। ਉੱਥੇ ਹੀ ਕਿਸੇ ਵੇਲੇ ਜਦ ਇਹ ਯੂਨੀਵਰਸਿਟੀ ਦੇ ਵਿੱਚ ਆਉਣ ਤੋਂ ਪਹਿਲਾਂ ADO ਹੁੰਦੇ ਸੀਗੇ ਸਟੇਟ ਡਿਪਾਰਟਮੈਂਟ ਦੇ, ਉਦੋਂ ਅਸੀਂ ਇਕੱਠੇ ਰਹੇ ਹਾਂ ਇਹਨਾਂ ਦੇ ਨਾਲ। ਬੜਾ ਲੰਬਾ ਸਮਾਂ ਉਹਨਾਂ ਦਾ ਹੋਸਟਲ ਦੇ ਵਿੱਚ ਉਹ ਰਹੀਆਂ ਨੇ। ਪਰ ਉਹਨਾਂ ਦੀ ਜ਼ਿੰਦਗੀ ਦੋ ਚਾਰ ਗੱਲਾਂ ਮੈਂ ਸਿੰਪਲੀ ਕਰਾਂ ਤਾਂ, ਕਿਉਂਕਿ ਮੈਂ ਕਿਹਾ ਵੀ ਪਹਿਲਾਂ ਤੋਂ ਉਹਨਾਂ ਦਾ ਪਤਾ ਸੀ ਵੀ ਕੀ ਕਰਨਗੇ ਆਪਦੇ ਪ੍ਰੋਫੈਸ਼ਨ ਦੇ ਵਿੱਚ। ਜਿਵੇਂ ਹੁਣ ਤੁਹਾਡਾ ਮੀਡੀਆ ਉਹਨੂੰ ਜ਼ਿਆਦਾ ਇੱਕ ਕਮੇਡੀਅਨ ਕਹਿ ਕੇ ਉਹਨੂੰ ਕਹਿੰਦੇ ਸੰਬੋਧਨ ਕਰਦਾ ਨਹੀਂ, ਉਸ ਤੋਂ ਕਿਤੇ ਵੱਡੀ ਗੱਲ ਸੀ ਉਹ ਖੇਤੀਬਾੜੀ ਸਾਇੰਸਦਾਨ ਸੀ, ਜਿਹਨੂੰ ਅਸੀਂ ਐਗਰੀਕਲਚਰ ਸਾਇੰਟਿਸਟ ਜਾਂ ਐਗਰੀਕਲਚਰ ਪ੍ਰੋਫੈਸ਼ਨਲ ਕਹਿ ਦਿੰਦੇ ਹਾਂ, ਜਿਨ੍ਹਾਂ ਨੇ ਪੰਜਾਬ ਦੀ ਕਿਸਾਨੀ ਦੇ ਵਿੱਚ ਮੀਡੀਆ ਰਾਹੀਂ, ਪਰਸਨਲ ਰਾਹੀਂ, ਆਪਦੀ ਜਿਹੜੀ ਪੋਸਟ ਸੀ ਉਹਨਾਂ ਦੇ ਰਾਹੀਂ ਉਹਨਾਂ ਨੂੰ ਗਾਈਡੈਂਸ ਦੇਣ ਦੇ ਵਿੱਚ, ਰਿਸਰਚਰਜ਼ ਨੂੰ ਫਾਰਮ ਤੱਕ ਪਹੁੰਚਾਉਣ ਦੇ ਵਿੱਚ, ਉਹਨਾਂ ਦਾ ਮਹਿਕਮਾ ਵੀ ਐਕਸਟੈਂਸ਼ਨ ਇੱਦਾਂ ਦਾ ਸੀਗਾ ਕਿ ਉਹਨਾਂ ਨੇ ਯੂਨੀਵਰਸਿਟੀ ਦੀਆਂ ਰਿਸਰਚਰਜ਼ ਨੂੰ ਉੱਥੇ ਤੱਕ ਪਹੁੰਚਾਉਣਾ ਹੁੰਦਾ, ਅਤੇ ਉਹਦੇ ਵਿੱਚ ਉਹ ਪੂਰੀ ਤਰ੍ਹਾਂ as a professor, as a ADO, as a student, as a media person, as a ਜਿਹੜਾ ਤੁਸੀਂ ਕਹਿੰਦੇ ਹੋ, ਅਸੀਂ ਉਹ ਚੀਜ਼ ਨਹੀਂ ਕਹਿੰਦੇ ਹੈਗੇ, ਕਿਉਂਕਿ ਉਹ ਆਲਟ ਵਾਲਿਆਂ ਦਾ ਕੰਮ ਹੁੰਦਾ, ਅਸੀਂ ਉਸ ਡਿਪਾਰਟਮੈਂਟ ਨੂੰ ਬਿਲੋਂਗ ਨਹੀਂ ਕਰਦੇ ਹੈਗੇ। ਅਸੀਂ ਉਹਨੂੰ ਖੇਤੀਬਾੜੀ ਪ੍ਰੋਫੈਸ਼ਨਲ ਕਹਿ ਕੇ ਸੰਬੋਧਨ ਕਰਾਂਗੇ। ਅੰਤ ਤੱਕ ਜਦੋਂ ਰਿਟਾਇਰਮੈਂਟ ਤੋਂ ਬਾਅਦ ਕਈ ਵਾਰ ਹੁੰਦੇ, ਅਸੀਂ ਵੀ ਉਹਨਾਂ ਦੇ ਵਿੱਚੋਂ ਹੈਗੇ ਹਾਂ ਜਿਹੜੇ ਕਈ ਵਾਰੀ ਘਰੇ ਬਹਿ ਜਾਂਦੇ ਆ ਵੀ ਪੈਨਸ਼ਨ ਖਾਂਦੇ ਹਾਂ, ਹੁਣ ਅਸੀਂ ਜਾਣਾ ਨਹੀਂ ਕਿਤੇ ਹੈਗੇ ਆ। ਅਸੀਂ ਲੋਕ ਉਹ ਸਿਸਟਮ ਨੂੰ ਬਿਲੋਂਗ ਕਰਦੇ ਹਾਂ ਜਿਨ੍ਹਾਂ ਨੇ ਪਹਿਲਾਂ ਫਾਈਟਿੰਗ ਕੀਤੀ ਆ। ਉਹਨਾਂ ਦੇ ਵਿੱਚੋਂ ਵੀ ਇਹ ਚੀਜ਼ ਨੇਚਰ ਸੀਗੀ, ਜਦੋਂ ਕਿਤੇ ਕੋਈ ਯੂਨੀਅਨ ਦੇ ਕੰਮ ਹੋਣੇ ਜਾਂ ਕੋਈ ਹੋਰ ਸਿਸਟਮ ਦੇ ਸਾਡੇ ਸਾਂਝੇ ਕੰਮ ਹੋਣੇ, ਉਹਨਾਂ ਵਿੱਚ ਪੂਰੀ ਤਰ੍ਹਾਂ ਕੰਟਰੀਬਿਊਟ ਕਰਦੇ ਸੀਗੇ। ਅਤੇ ਈਵਨ ਆਫਟਰ ਰਿਟਾਇਰਮੈਂਟ ਇਹ ਜਿਹੜਾ ਤੁਸੀਂ ਫਿਲਮਾਂ ਦਾ ਕੰਮ ਕਹਿੰਦੇ ਹੋ, ਇਹ ਉਹਨਾਂ ਦਾ ਸਾਈਡ 'ਤੇ ਮਤਲਬ ਇੱਕ ਹੌਬੀ ਸੀ। ਹੌਬੀ ਤੋਂ ਉਸ ਪ੍ਰੋਫੈਸ਼ਨ 'ਚ ਆਏ ਨੇ। ਬੇਸਿਕਲੀ ਉਹਨਾਂ ਦਾ ਪ੍ਰੋਫੈਸ਼ਨ ਖੇਤੀਬਾੜੀ ਪ੍ਰੋਫੈਸ਼ਨਲਿਜ਼ਮ ਸੀਗਾ, ਜਿਹਦੇ ਵਿੱਚ ਉਹਨਾਂ ਨੇ ਲੰਬਾ ਸਮਾਂ ਆਪਦੀ, ਬਾਕੀ ਉਹਨਾਂ ਦੀ ਨੇਚਰ ਕਹੀਏ, ਉਹਨਾਂ ਨੇ ਕਦੇ ਵੀ ਉਹਨਾਂ ਦੇ ਮੂੰਹ 'ਤੇ, ਹਾਲਾਂਕਿ ਦੇਖੋ ਮਗਰਲੇ ਟਾਈਮ 'ਤੇ ਥੋੜ੍ਹਾ ਬਹੁਤਾ ਢਿੱਲੇ ਮੱਠੇ ਰਹੇ ਨੇ, ਉਹਨਾਂ ਨੇ ਕਦੇ ਵੀ ਕਿਸੇ ਨਾਲ ਇਹ ਕਰਨ ਦੀ ਕੋਸ਼ਿਸ਼ ਕੀਤੀ ਵੀ ਮੈਨੂੰ ਕੁਛ ਹੋਇਆ ਹੋਇਆ। ਉਹਨਾਂ ਨੇ ਕਿਹਾ ਵੀ ਮੇਰਾ ਹੱਸਦਾ ਚਿਹਰਾ ਲੋਕਾਂ ਦੇ ਵਿੱਚ ਜਾਵੇ ਅਤੇ ਮੇਰਾ ਮੈਸੇਜ ਜਿਹੜਾ ਜਿਹੋ ਜਿਹਾ ਮੈਂ ਐਕਚੁਅਲੀ ਹੁੰਦਾ ਸੀਗਾ। ਅੱਜ ਦੇਖੋ ਉਹਨਾਂ ਦਾ ਅਸੀਂ ਸਤਿਕਾਰ ਕਰਨ ਲਈ ਆਏ ਹਾਂ ਅਤੇ ਪਰ ਉਹਨਾਂ ਦਾ ਡੈਥ ਵਾਲਾ ਚਿਹਰਾ ਸਾਨੂੰ ਘੱਟ ਦਿਸਦਾ ਅਤੇ ਜਿਹੜਾ ਉਹਨਾਂ ਦਾ ਪਹਿਲਾ ਚਿਹਰਾ ਸੀ, ਕਿਉਂਕਿ ਦੇਖੋ ਤੁਸੀਂ ਕੱਲ੍ਹ ਉਹਨਾਂ ਦੀ ਕੈਪਸ਼ਨ 'ਤੇ ਦਿੱਤੀਆਂ ਨੇ, ਈਵਨ ਡੈਥ ਤੋਂ ਬਾਅਦ ਦੇ ਵਿੱਚ ਲੋਕਾਂ ਨੂੰ ਉਹਨਾਂ ਨੇ ਦੂਰ ਜਾ ਕੇ ਠੀਕ ਰੱਖਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਮੂਡ ਠੀਕ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਉਹਨਾਂ ਨੂੰ ਜਿਹੜੀਆਂ ਉਹਨਾਂ ਦੀਆਂ ਕੰਟਰੀਬਿਊਸ਼ਨਸ ਨੇ, ਬੜਾ ਲੰਬਾ ਸਮਾਂ ਲੱਗੂ ਗੱਲਾਂ ਕਰਨ ਨੂੰ, ਉਹਨਾਂ ਦੇ ਕੰਟਰੀਬਿਊਸ਼ਨਸ ਨੇ, ਉਹਨਾਂ ਦੇ ਜਿਹੜਾ ਸਮਾਜ ਪ੍ਰਤੀ ਜਾਂ ਖੇਤੀਬਾੜੀ ਪ੍ਰੋਫੈਸ਼ਨ ਪ੍ਰਤੀ ਜਾਂ ਆਲਟ ਪ੍ਰਤੀ ਜਿੰਨਾ ਰੋਲ ਸੀਗਾ ਜਾਂ ਜਿੰਨਾ ਯੋਗਦਾਨ ਆ, ਅਸੀਂ ਉਹਨਾਂ ਨੂੰ ਯਾਦ ਰੱਖਾਂਗੇ। ਉਹਨਾਂ ਦੇ ਜਾਣ ਦਾ ਕੁਛ ਰੱਬ ਦਾ ਭਾਣਾ ਹੁੰਦਾ, ਅਸੀਂ ਕੁਛ ਕਰ ਨਹੀਂ ਸਕਦੇ, ਪਰ ਸਾਨੂੰ ਸਾਰਿਆਂ ਨੂੰ ਸਾਡੇ ਮੀਡੀਆ ਦੇ ਵਿੱਚ PAU ਦੀ ਫੈਮਿਲੀ ਸਾਡੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਖਿੰਡੀ ਹੋਈ ਆ। ਉਹਨਾਂ ਦੇ ਸਾਰਿਆਂ ਦੇ ਮੀਡੀਆ ਦੇ ਵਿੱਚ ਇੰਨੇ ਹਾਰਟ ਫੈਲਟ, ਕਿਸੇ ਦਾ ਡੀਪਲੀ ਸੈਡਨਡ ਇੱਦਾਂ ਕਹਿ ਕੇ ਮੈਸੇਜ ਆਏ ਨੇ, ਜਿਹੜਾ ਕਿ ਆਮ ਉੱਤੇ ਆਪਾਂ ਕਿਸੇ ਦੇ ਹਿੱਸੇ ਨਹੀਂ ਆਉਂਦਾ। ਇਹ ਡਾਕਟਰ ਬਲਜਿੰਦਰ ਸਿੰਘ ਬਰਾੜ ਉਹਨਾਂ ਦੇ ਕਲਾਸ ਫੈਲੋ ਰਹੇ ਨੇ, ਡਾਕਟਰ ਗੁਰਦਿੱਤ ਇਹ ਕੁਛ ਕਹਿਣਗੇ।
ਹਾਂਜੀ, ਤੁਸੀਂ ਹੋਸਟਲ 'ਚ ਉਹਨਾਂ ਦੇ ਨਾਲ ਕਹਿੰਦੇ ਰਹੇ ਹੋ, ਕਿਹੋ ਜਿਹੀਆਂ ਯਾਦਾਂ ਤੁਸੀਂ ਦੇਖਦੇ ਹੋ ਕਿ ਜੋ ਚੀਜ਼ਾਂ ਸਾਨੂੰ ਨਹੀਂ ਪਤਾ?
ਹਾਂ, ਡਾਕਟਰ ਬਲਜਿੰਦਰ। ਡਾਕਟਰ ਜਸਵਿੰਦਰ ਸਿੰਘ ਭੱਲਾ ਜਦੋਂ ਸੈਕਿੰਡ ਈਅਰ 'ਚ ਪੜ੍ਹਦੇ ਸੀ, ਹੋਸਟਲ ਦੇ ਕਮਰੇ 'ਚ ਰਾਤ ਨੂੰ ਲਾਈਟ ਬੰਦ ਕਰਕੇ ਉਹਨਾਂ ਨੇ ਗਾਣੇ ਸੁਣਾਉਣੇ ਸ਼ੁਰੂ ਕਰਨੇ। ਅਸੀਂ ਕਹਿਣਾ ਵੀ ਤੁਸੀਂ ਗਾਉਂਦੇ ਬਹੁਤ ਸੋਹਣਾ, ਇਸ ਲਈ ਕਾਲਜ ਫੰਕਸ਼ਨ 'ਚ ਗਾਓ। ਫਿਰ ਉਹਨਾਂ ਨੇ ਕਾਲਜ ਫੰਕਸ਼ਨ 'ਚ ਗਾਉਣਾ ਸ਼ੁਰੂ ਕੀਤਾ, ਉੱਥੋਂ ਉਹਨਾਂ ਦਾ ਜੀਵਨ ਸ਼ੁਰੂ ਹੋ ਗਿਆ ਅਤੇ ਬੁਲੰਦੀਆਂ ਤੱਕ ਗਏ ਹੈ। ਖੇਤੀ ਦੀ ਪੜ੍ਹਾਈ ਪੜ੍ਹੇ, ਖੇਤੀ ਪਰਿਵਾਰ 'ਚ ਅਸੀਂ ਇਕੱਠੇ ਹੀ ਖੇਤੀਬਾੜੀ ਵਿਕਾਸ ਅਫਸਰ ਸਿਲੈਕਟ ਹੋਏ, ਇਕੱਠਿਆਂ ਨੇ ਨੌਕਰੀ ਜੁਆਇਨ ਕੀਤੀ। ਉਹਨਾਂ ਨੇ ਜਲੰਧਰ ਨੂਰਮਹਿਲ ਵਿਖੇ ਕੀਤੀ, ਫਿਰ ਉਹ ਛੱਡ ਕੇ ਰਿਸਰਚ ਸਾਇੰਟਿਸਟ ਬਣ ਗਏ। 5 ਸਾਲ ਬਾਅਦ ਉੱਧਰ 4 ਸਾਲ ਲਾ ਕੇ ਚਲੇ ਗਏ। ਫਿਰ ਉਹ ਤੋਂ ਬਾਅਦ ਉਹਨਾਂ ਨੇ ਐਕਸਟੈਂਸ਼ਨ ਡਿਪਾਰਟਮੈਂਟ 'ਚ ਸੇਵਾ ਕੀਤੀ, ਐਕਸਟੈਂਸ਼ਨ ਡਿਪਾਰਟਮੈਂਟ 'ਚ ਕਿਸਾਨੀ ਦੀ ਸੇਵਾ ਕੀਤੀ, ਖੇਤੀ ਕਿੱਤੇ ਦੀ ਸੇਵਾ ਕੀਤੀ ਔਰ ਬਹੁਤ ਮਿੱਠ ਬੋਲੜੇ, ਮਿਲਾਪੜੇ, ਹਮੇਸ਼ਾ ਜਦੋਂ ਮਿਲਣਾ ਕਿਸੇ ਨੂੰ ਖਿੜੇ ਮੱਥੇ, ਜੇ ਪੜ੍ਹਾਉਂਦੇ ਵੀ ਸੀ ਤਾਂ ਵੀ ਹੱਸ ਕੇ ਪੜ੍ਹਾਉਣਾ, ਸਾਰਿਆਂ ਦਾ ਮਨ ਖੁਸ਼ ਕਰਨ ਵਾਲੇ। ਅੱਜ ਸਾਡਾ ਸਾਥੀ, ਸਾਡੇ ਤੋਂ 47 ਸਾਲ ਪੁਰਾਣਾ ਦੋਸਤ ਅੱਜ ਸਾਡੇ ਤੋਂ ਵਿਛੜ ਗਿਆ, ਸਾਨੂੰ ਬਹੁਤ ਦੁੱਖ ਹੈ ਔਰ ਅਸੀਂ ਉਹਨਾਂ ਨਾਲ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਉਹਦੇ ਪਰਿਵਾਰ ਨਾਲ ਕਹਿੰਦੇ ਕਾਮਨਾ ਕਰਦੇ ਹਾਂ ਵੀ ਉਹਨਾਂ ਨੂੰ ਪਰਮਾਤਮਾ ਹੋਰ ਜਿਹੜੀ ਆਤਮਾ ਨੂੰ ਸ਼ਾਂਤੀ ਦੇਵੇ। ਬਹੁਤ ਚੰਗੇ ਦੋਸਤ।
ਉਹਨਾਂ ਦਾ ਸ਼ਰਾਰਤੀ ਚਿਹਰਾ ਜਿਹੜਾ ਅਸੀਂ ਫਿਲਮਾਂ ਦੇ ਵਿੱਚ ਦੇਖਿਆ, ਉਹਨਾਂ ਦੀ ਰੀਲਾਂ ਦੇ ਰੂਪ ਦੇ ਵਿੱਚ ਵੀ ਆਉਂਦਾ ਰਿਹਾ ਸਾਡੇ ਸਾਹਮਣੇ, ਪਰ ਜਿਹੜਾ ਚਿਹਰਾ ਤੁਸੀਂ ਦੇਖਿਆ ਉਹ ਮੇਬੀ ਅਸੀਂ ਨਹੀਂ ਦੇਖਿਆ।
ਹਾਂਜੀ,
ਤੇ ਉਹ ਕਿਹੋ ਜਿਹੇ ਇਨਸਾਨ ਸੀਗੇ ਕਿ ਸ਼ੁਰੂ ਤੋਂ ਹੀ ਸ਼ਰਾਰਤੀ ਜਿਹੇ ਸੀਗੇ?
ਨਹੀਂ, ਸ਼ਰਾਰਤੀ ਉਹ ਜਿਹੜੀ ਪਿਕਚਰਾਂ ਦੇ ਵਿੱਚ ਹੋਰ ਸੀਗਾ ਚਿਹਰਾ, ਜਿਹੜਾ ਉਹਨਾਂ ਦਾ ਦੋਸਤਾਂ ਨਾਲ ਲਹਿਜ਼ਾ ਸੀਗਾ, ਉਹ ਮਿੱਠ ਬੋਲੜੇ ਤੇ ਹਾਸੇ ਮਖੌਲ ਵਾਲੇ ਸੀਗੇ, ਹੱਸਦੇ ਰਹਿੰਦੇ ਸੀ ਹਮੇਸ਼ਾ ਹੀ। ਕਿਸੇ ਨੂੰ ਜਿਵੇਂ ਕਹਿੰਦੇ ਨਾ ਟਿੱਚਰ ਕਹਿ ਕੇ ਗੱਲ ਕਰਨੀ ਜਾਂ ਮਖੌਲ ਕਰਕੇ ਇੱਦਾਂ ਕਰਦੇ ਸੀ।
ਸਰ, ਤੁਹਾਡੇ ਨਾਲ ਕਿਹੋ ਜਿਹੀਆਂ ਯਾਦਾਂ ਉਹਨਾਂ ਦੀਆਂ ਜੁੜੀਆਂ ਹੋਈਆਂ ਨੇ, ਉਹ ਜ਼ਰੂਰ ਸਾਂਝੀਆਂ ਕਰੋ।
ਮੈਂ Jaswinder Bhalla ਤੇ ਬਾਲਮੁਕੰਦ ਸ਼ਰਮਾ, ਜਿਹੜੇ ਦੋਨਾਂ ਦੀ ਜੋੜੀ ਪੱਕੀ ਸੀਗੀ, ਅਸੀਂ ਸਾਰੇ ਕਲਾਸ ਫੈਲੋ ਰਹੇ ਹਾਂ। ਸਾਰੇ ਅਸੀਂ ਹੋਸਟਲ 'ਚ ਰਹਿੰਦੇ ਸੀ, ਸਾਡਾ ਬਠਿੰਡਾ ਡਿਸਟ੍ਰਿਕਟ ਹੈ। ਉੱਥੋਂ ਅਸੀਂ ਜਦੋਂ ਆਏ ਸੀ, ਉਦੋਂ ਅਸੀਂ ਪਿੰਡਾਂ 'ਚੋਂ ਆਏ ਸੀ। ਇਹ ਥੋੜ੍ਹੇ ਜਿਹੇ ਜਿਹੜੇ Jaswinder Bhalla ਸੀ, ਬਾਲਮੁਕੰਦ ਸ਼ਰਮਾ ਸੀ, ਇਹ ਥੋੜ੍ਹੇ ਜਿਹੇ ਐਜੂਕੇਟਿਡ ਫੈਮਿਲੀ 'ਚੋਂ ਆਏ ਸੀ, ਅਸੀਂ ਜੱਟ ਫੈਮਿਲੀ 'ਚੋਂ ਆਏ ਸੀ। ਜਿਹੜਾ ਇਹਦਾ ਸੁਭਾਅ ਸੀ ਨਾ, ਜਾਂ ਇਹਨੂੰ ਚਿਣਗ ਲੱਗੀ ਹੈ ਜਿਹੜੀ, ਇੱਕ ਸਾਡੇ ਸੋਇਲ ਦੇ ਪ੍ਰੋਫੈਸਰ ਹੁੰਦੇ ਸੀਗੇ, ਉਹ ਡਰਾਮਾ ਕਰਦੇ ਹੁੰਦੇ ਸੀਗੇ ਤੇ ਉਹ ਡਰਾਮੇ 'ਚ ਇਹ ਦੋ ਬੰਦਿਆਂ ਨੂੰ ਸਾਡੀ ਕਲਾਸ 'ਚੋਂ ਉਹਨਾਂ ਨੇ ਚੁਣਿਆ ਤੇ ਉਹਨਾਂ ਨੇ ਹੀ ਇਹਨਾਂ ਦੀ ਜੋਤ ਲਾਈ ਦੋਨਾਂ ਦੀ। ਉੱਥੋਂ ਇਹ ਸ਼ੁਰੂਆਤ ਹੋਈ ਹੈ। ਉਸ ਤੋਂ ਬਾਅਦ ਤਾਂ ਫਿਰ ਇਹਨਾਂ ਨੇ ਹਰ ਇੱਕ ਜੋ ਸਾਡੀ ਯੂਨੀਵਰਸਿਟੀ ਦੇ ਵਿੱਚ ਫੰਕਸ਼ਨ ਹੁੰਦਾ, ਉੱਥੇ ਇਹਨਾਂ ਨੇ ਪੂਰਾ ਰੋਲ ਪਲੇ ਕਰਨਾ। ਅਤੇ ਬਾਲਮੁਕੰਦ ਸ਼ਰਮੇ ਦਾ ਵੀ ਇਹੀ ਸੀ, ਇਹਨਾਂ ਨੇ ਟੀਚਰ ਤੋਂ ਬਗੈਰ ਸਾਡੇ ਹੋਸਟਲ 'ਚ ਅਸੀਂ ਇਕੱਠੇ ਰਹਿੰਦੇ ਸੀ, ਜਦੋਂ ਜਾਂਦੇ ਅਸੀਂ ਮੈਸੇਜ ਵੀ ਇਕੱਠੇ ਹੋ ਜਾਂਦੇ ਤਾਂ ਦੇਖ ਲੈਂਦੇ ਭੱਲਾ ਆ ਗਿਆ, ਤਾਂ ਉਹਨੇ ਆ ਕੇ ਪਹਿਲਾਂ ਸਾਰਿਆਂ ਨੂੰ ਟੀਚਰਾਂ ਕਰਨੀਆਂ, ਫਿਰ ਅਸੀਂ ਖਾਣਾ ਖੁਣਾ ਲੈਂਦੇ, ਲੰਚ ਕਰਦੇ, ਡਿਨਰ ਕਰਦੇ। ਤਕਰੀਬਨ ਸਾਡੇ ਜਿਹੜੇ ਸਬਜੈਕਟ ਇੱਕੋ ਹੀ ਸੀਗੇ, ਕਲਾਸਾਂ ਸਾਡੀਆਂ ਸੇਮ ਹੀ ਹੁੰਦੀਆਂ ਸੀ। ਤਾਂ ਇਹਨੇ ਹਾਸੇ ਮਖੌਲ 'ਚ ਹੀ ਰਹਿਣਾ। ਮੈਂ ਇਹਨੂੰ ਅੱਜ ਤੱਕ, ਮੈਂ ਪਿੱਛੇ ਜੇ ਵੀ ਸਾਲ ਦੋ ਸਾਲ ਹੋ ਗਏ, ਉਦੋਂ ਮੈਂ ਇਹਦੇ ਨਾਲ ਗੱਲ ਕਰੀ ਹੈ, ਜਦੋਂ ਇੱਥੇ ਆਇਆ ਮੋਹਾਲੀ 'ਚ ਆ ਕੇ ਸਟੇ ਕਰੀ ਹੈ। ਮੈਂ 2 ਕੁ ਸਾਲਾਂ ਦਾ ਮੈਂ ਵੀ ਇੱਥੇ ਆਇਆ ਮੈਂ, ਅਤੇ ਇਹ ਮੈਂ ਇਹਨੂੰ ਮੈਸੇਜ ਲਾਇਆ। ਸਾਡੀ ਇੱਥੇ ਇੱਕ ਐਸੋਸੀਏਸ਼ਨ ਬਣੀ ਹੋਈ ਹੈ ਰਿਟਾਇਰਡ ਐਗਰੀਕਲਚਰ ਐਸੋਸੀਏਸ਼ਨ ਚੰਡੀਗੜ੍ਹ ਵੱਲੋਂ, ਬਹੁਤ ਪੁਰਾਣੀ ਹੈ। ਮੈਂ ਉਹਦੇ 'ਚ ਵੀ ਇਹਨਾਂ ਨੂੰ ਕਿਹਾ ਤੁਸੀਂ ਪਾਰਟੀਸਪੇਟ ਕਰਿਆ ਕਰੋ ਯਾਰ ਸਾਡਾ। ਅਤੇ ਇਹ ਸ਼ਰਮਾ ਜੀ, ਬਾਲਮੁਕੰਦ ਸ਼ਰਮਾ ਜੀ ਗਏ ਉਹਦੇ ਵਿੱਚ, ਸਾਨੂੰ ਉਹਦੇ ਵੀ ਉਹਨਾਂ ਨੇ ਉਹਨਾਂ ਦੀਆਂ ਯਾਦਾਂ ਪੂਰੀਆਂ ਭੱਲਾ ਜੀ ਦੀਆਂ ਤਾਜ਼ੀਆਂ ਕੀਤੀਆਂ। ਅਤੇ ਬਹੁਤ ਅਸੀਂ ਤਾਂ ਇਹੀ ਦੁਆ ਕਰਦੇ ਹਾਂ ਪਰਮਾਤਮਾ ਅੱਗੇ ਵੀ ਇਸ ਪਰਿਵਾਰ ਨੂੰ ਬਲ ਬਖਸ਼ੇ ਅਤੇ ਇਹ ਜਿਹੜਾ ਘਾਟਾ ਪਿਆ ਪੰਜਾਬ ਨੂੰ ਜਾਂ ਸਾਡੀ ਸੁਸਾਇਟੀ ਨੂੰ ਜਾਂ ਸਾਡੇ ਐਗਰੀਕਲਚਰ ਡਿਪਾਰਟਮੈਂਟ ਨੂੰ, ਇਹਨੂੰ ਪਰਮਾਤਮਾ ਇਹਨਾਂ ਨੂੰ ਬਲ ਬਖਸ਼ਣ। ਅਤੇ ਮੈਂ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਆਪਦੀ ਐਸੋਸੀਏਸ਼ਨ ਵੱਲੋਂ, ਜੋ ਰਿਟਾਇਰਡ ਐਸੋਸੀਏਸ਼ਨ ਚੰਡੀਗੜ੍ਹ ਦੀ ਹੈ ਜੀ। Thank you.
ਇੱਕ ਹੋਰ ਸਵਾਲ ਕਿ ਜਿੱਦਾਂ ਤੁਸੀਂ ਕਿੰਨੇ ਟਾਈਮ ਤੋਂ ਤੁਹਾਡੀ ਯਾਰੀ ਹੈ, ਹਨਾ, ਜਦੋਂ ਉਹ ਫਿਲਮਾਂ ਦੇ ਵਿੱਚ, ਜਦੋਂ ਫਿਲਮਾਂ ਦੇ ਵਿੱਚ ਆਉਣ ਲੱਗੇ ਜਾਂ ਛਣਕਾਟਾ ਉਹਨਾਂ ਦਾ ਆਉਣ ਲੱਗਾ, ਕਿਹੋ ਜਿਹਾ ਕਰੇਜ਼ ਤੁਸੀਂ ਲੋਕਾਂ ਦੇ ਵਿੱਚ, ਕੁੜੀਆਂ 'ਚ, ਮੁੰਡਿਆਂ 'ਚ ਉਹਨਾਂ ਦਾ ਦੇਖਿਆ ਸੀ?
ਹਾਂ, ਉਹ ਬਹੁਤ ਵਧੀਆ। ਇੱਕ ਵਾਰੀ ਮੇਰੀ ਪੋਸਟਿੰਗ ਮੇਰੀ ਮਾਨਸਾ ਸੀਗੀ, ਮੈਂ ਐਜ ਏ ਐਗਰੀਕਲਚਰ ਡਿਵੈਲਪਮੈਂਟ ਅਫਸਰ ਸੀ ਉੱਥੇ, ਅਤੇ ਸੀਨੀਅਰ ਸੈਕੰਡਰੀ ਸਕੂਲ ਗਾਂਧੀ ਹੈ ਉੱਥੇ। ਅਤੇ ਮੈਨੂੰ ਪਤਾ ਲੱਗਿਆ ਵੀ ਇਹ ਬਾਲਮੁਕੰਦ ਸ਼ਰਮਾ ਜੀ ਦਾ ਫੋਨ ਆ ਗਿਆ ਮੈਨੂੰ, ਵੀ ਮੈਨੂੰ ਕਹਿੰਦੇ ਕਿੱਥੇ ਹੈ? ਮੈਂ ਕਿਹਾ ਮੈਂ ਮਾਨਸਾ ਹੀ ਹਾਂ। ਕਹਿੰਦੇ ਸਾਡਾ ਅੱਜ ਪ੍ਰੋਗਰਾਮ ਹੈ ਉੱਥੇ ਵੀ। ਇਹ ਦੋਨੇ ਨੇ ਪਾਰਟੀਸਪੇਟ ਕੀਤਾ। ਮੈਂ ਕਿਹਾ ਵੀ ਤੁਸੀਂ ਜਦੋਂ ਇਹ ਰੋਲ ਕਰ ਰਹੇ ਸੀ ਤਾਂ ਇਹ ਇੱਕ ਇਹਨਾਂ ਦਾ ਵੱਖਰਾ ਹੀ ਰੋਲ ਹੁੰਦਾ ਸੀ। ਇਹ ਦੋਨਾਂ ਦੀ ਕੋਈ ਲੋਕਾਂ ਨੂੰ ਨਾ ਇੱਕ ਸਿੱਖਿਆ ਦੇ ਰੂਪ ਦੇ ਵਿੱਚ ਕੋਈ ਗੱਲ ਜੇ ਕਹਿੰਦੇ ਸੀ ਨਾ ਮਜ਼ਾਕ 'ਚ, ਉਹਦੇ ਵਿੱਚ ਉਹਦੇ ਪਿੱਛੇ ਇੱਕ ਸਿੱਖਿਆ ਹੁੰਦੀ ਸੀ, ਕਿਉਂਕਿ ਦੋਨੇ ਗ੍ਰੈਜੂਏਟ ਸੀ, ਪੋਸਟ ਗ੍ਰੈਜੂਏਟ ਸੀਗੇ ਦੋਨੇ, ਅਤੇ ਸਮਝ ਰੱਖਦੇ ਸੀ ਅਤੇ ਵੀ ਅਸੀਂ ਲੋਕਾਂ ਨੂੰ ਮੈਸੇਜ ਕਿਹੋ ਜਿਹਾ ਦੇਣਾ, ਵਧੀਆ ਮੈਸੇਜ ਦਿੰਦੇ ਸੀ। ਅਤੇ ਮੈਨੂੰ ਤਾਂ ਬਹੁਤ ਜ਼ਿਆਦਾ ਅੱਜ ਅਫਸੋਸ ਹੋ ਰਿਹਾ।
ਤੁਸੀਂ ਕੀ ਕਹਿਣਾ ਚਾਹੋਗੇ ਭੱਲਾ ਜੀ ਬਾਰੇ?
ਡਾਕਟਰ ਭੱਲਾ ਤੋਂ ਅਸੀਂ ਐਕਸਟੈਂਸ਼ਨ ਐਜੂਕੇਸ਼ਨ, ਪਸਾਰ ਸਿੱਖਿਆ ਦੇ, ਮੈਂ ਉਹਨਾਂ ਦਾ ਸਟੂਡੈਂਟ ਸੀਗਾ ਪੀਏਯੂ ਲੁਧਿਆਣੇ ਦੇ ਵਿੱਚ, ਅਤੇ ਅਸੀਂ ਉਹਨਾਂ ਤੋਂ ਮਤਲਬ ਬਹੁਤ ਕੁਝ ਸਿੱਖਿਆ ਜ਼ਿੰਦਗੀ ਦੇ ਵਿੱਚ। ਉਹਨਾਂ ਦੀ ਸਿੱਖਿਆ ਤੋਂ ਲੈ ਕੇ ਅਸੀਂ ਹੁਣ ਆਫਿਸਰ ਸਟੇਟ ਡਿਪਾਰਟਮੈਂਟ ਵਿੱਚ ਵਰਕ ਕਰ ਰਹੇ ਹਾਂ। ਉਹਨਾਂ ਦਾ ਜਾਣ ਦਾ ਸਾਨੂੰ, ਸਾਡੇ ਡਿਪਾਰਟਮੈਂਟ ਨੂੰ, ਇਹ ਸਮਾਜ ਨੂੰ ਬਹੁਤ ਵੱਡਾ ਘਾਟਾ, ਅਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੀ ਵਿਛੜੀ ਰੂਹ ਹੈ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ।
ਜਿਵੇਂ ਕਿ ਉਹਨਾਂ ਨੇ ਇੰਡਸਟਰੀ ਦੇ ਵਿੱਚ ਵੀ ਆਪਣੀ ਐਕਟਿੰਗ ਦੇ ਜ਼ਰੀਏ ਬਹੁਤ ਨਵੇਂ ਬੱਚਿਆਂ ਨੂੰ, ਬੜੇ ਨਵੇਂ ਐਕਟਰਸ ਨੂੰ ਸਭ ਕੁਝ ਸਿਖਾਇਆ। ਤੁਸੀਂ ਕਹਿੰਦੇ ਹੋ ਖੇਤੀਬਾੜੀ ਵਿੱਚ ਵੀ, ਹੈ ਨਾ, ਉਹ ਕਿਹੋ ਜਿਹੇ ਟੀਚਰ ਸੀਗੇ, ਉਹਨਾਂ ਬਾਰੇ ਜ਼ਰੂਰ ਸਾਂਝਾ ਕਰੋ।
ਉਹ ਬਹੁਤ ਵਧੀਆ ਸੀ। ਜਿਵੇਂ ਸਰ ਨੇ ਦੱਸਿਆ ਕਿ ਉਹ ਹਾਸੇ ਮਜ਼ਾਕ ਦੇ ਵਿੱਚ ਸਟੂਡੈਂਟਸ ਨੂੰ ਜਿਹੜਾ ਉਹ ਪੜ੍ਹਾਉਂਦੇ ਹੁੰਦੇ ਸੀਗੇ, ਅਤੇ ਜਿਹੜੀ ਚੀਜ਼ ਹਾਸੇ ਮਜ਼ਾਕ ਦੇ ਵਿੱਚ ਸਿੱਖੀ ਜਾਵੇ ਉਹ ਸਾਰੀ ਉਮਰ ਸਾਨੂੰ ਯਾਦ ਰਹਿੰਦੀ ਹੈ। ਅਤੇ ਬਹੁਤ ਹੀ ਮਿੱਠ ਬੋਲੜੇ ਅਤੇ ਹਾਸੇ ਮਜ਼ਾਕ ਦੇ ਵਿੱਚ ਉਹਨਾਂ ਨੇ ਸਾਨੂੰ ਪੜ੍ਹਾਉਣਾ ਜੀ। ਜੀ, ਖੁਸ਼ ਦਿਲ।
ਖੁਸ਼ ਦਿਲ ਇਨਸਾਨ ਸੀਗੇ, ਬੜੀ ਚੜ੍ਹਦੀ ਕਲਾ ਵਾਲੇ ਸੀਗੇ। ਹਰੇਕ ਬੰਦੇ ਨਾਲ ਉਹਨਾਂ ਦਾ ਮੇਲ ਮਿਲਾਪ ਸੀਗਾ, ਚਾਹੇ ਉਹ ਸਟੂਡੈਂਟ ਹੈ ਚਾਹੇ ਟੀਚਰ ਹੈ, ਬਹੁਤ ਵੱਡਾ।
ਮੈਨੂੰ ਇਹ ਲੱਗਦਾ ਕਿ ਅੱਜ ਨਾ ਭਾਵੇਂ ਕਿ ਅਸੀਂ ਉਹਨਾਂ ਨੂੰ ਇੱਕ ਦੋ ਵਾਰੀ ਮਿਲੇ ਹੋਵਾਂਗੇ, ਹੈ ਨਾ, ਤੇ ਅਸੀਂ ਉਹਨਾਂ ਦੀ ਫਿਲਮਾਂ ਤਾਂ ਬਚਪਨ ਤੋਂ ਦੇਖਦੇ ਆ ਰਹੇ ਹਾਂ, ਪਰ ਅੱਜ ਐਂ ਲੱਗ ਰਿਹਾ ਕਿ ਜਿੱਦਾਂ ਘਰ ਦਾ ਕੋਈ ਮੈਂਬਰ ਚਲਾ ਗਿਆ।
ਹਾਂਜੀ, ਐਕਚੁਅਲੀ ਉਹਨਾਂ ਦਾ ਮਿਲਣ ਦਾ ਕਹਿ ਲਓ ਵੀ ਸਟਾਈਲ ਹੀ ਇੱਦਾਂ ਦਾ ਸੀਗਾ, ਜਿਹਨੂੰ ਮਿਲਦੇ ਸੀ ਉਹ ਉਹਨਾਂ ਨੂੰ ਇੱਕ ਵਾਰੀ ਮਿਲ ਲੈਂਦਾ ਸੀ, ਉਹ ਉਹਨਾਂ ਨੂੰ ਭੁੱਲਦਾ ਨਹੀਂ ਸੀ।
ਗੱਲਬਾਤ ਕਰਨ ਲਈ ਸ਼ੁਕਰੀਆ sir, thank you so much.